ਦੁਕਾਨਦਾਰ ਕਹਿੰਦਾ ਕਿੰਨੇ ਮੀਟਰ ਦੇਵਾਂ ਮੁੰਡਾ ਕਹਿੰਦਾ ਜਿੰਨੀ ਮਰਜ਼ੀ ਦੇ ਦੇ ਇੱਕ ਪੱਗ ਹੀ ਤਾਂ ਲੈਣੀ ਆ ਦੁਕਾਨਦਾਰ ਕਹਿੰਦਾ ਤੂੰ ਦੱਸ ਕਿਹੜਾ ਰੰਗ ਦੇਵਾਂ ਕਹਿੰਦਾ ਯਾਰ ਇੱਕ ਮਾਮੂਲੀ ਪੱਗ ਬਦਲੇ ਇੰਨੀਆਂ ਰਿਆ ਕਰ ਰਿਆਂ ਇੱਕ ਪੱਗ ਹੀ ਤਾਂ ਲੈਣੀ ਆ ਤਾਂ ਪਿਓ ਡੋਕਦਾ ਹੋਇਆ ਬੋਲਿਆ ਦੁਕਾਨਦਾਰ ਨੂੰ ਕਹਿੰਦਾ ਤੂੰ ਪੱਗ ਮੈਣ ਤੇ ਮੁੰਡਿਆ ਕਹਿੰਦਾ ਤੂੰ ਧਿਆਨ ਕਰ ਜਦੋਂ ਦੁਕਾਨਦਾਰ ਨੇ ਇੱਕ ਗੱਜ ਰੱਖਿਆ ਕਹਿੰਦਾ ਫਤੇ ਸਿੰਘ ਜਦੋਂ ਦੂਜਾ ਗੱਜ ਰੱਖਿਆ ਕਹਿੰਦਾ ਜੋਰਾਵਰ ਸਿੰਘ ਤੀਜਾ ਗੱਜ ਰੱਖਿਆ ਕਹਿੰਦਾ ਜੁਹਾਰ ਸਿੰਘ ਚੌਥਾ ਪੈਦ ਰੱਖਿਆ ਕਹਿੰਦਾ ਜੀਤ ਸਿੰਘ ਪੰਜਵਾਂ ਗੱਜ ਰੱਖਿਆ ਕਿੰਨਾ ਮਾਰਤਾ ਗੁਜਰ ਕੌਰ ਛੇਵਾਂ ਗੱਜ ਰੱਖਿਆ ਕਿੰਨਾ ਗੁਰੂ ਤੇਗ ਬਹਾਦਰ ਮਹਾਰਾਜ ਸੱਤੇ ਪਾਸ਼ਾ ਸਤਮਾ ਗੱਜ ਰੱਖਿਆ ਕਹਿੰਦਾ ਖੁਦ ਸੱਤੇ ਪਾਸ਼ਾ ਗੁਰੂ ਗੋਬਿੰਦ ਸਿੰਘ ਮਹਾਰਾਜ ਮੁੰਡਾ ਬੋਲਿਆ ਪਿਤਾ ਜੀ ਕੀ ਸਮਝਾਉਣਾ ਚਾਹੁੰਦੇ ਆ ਕਹਿੰਦਾ ਜੀ ਨੂੰ ਇੱਕ ਮਾਮੂਲੀ ਪੱਗ ਕਹਿ ਰਿਆਂ ਸੱਤ ਸਿਰ ਦੇ ਕੇ 7 ਮੀਟਰ ਦੀ ਪੱਗ ਲਈ ਆ ਇਹ ਸਾਨੂੰ ਐਵੇਂ ਨਹੀਂ ਮਿਲੀ ਦੋ ਚਾਰ ਲੈਣਾ ਤੁਹਾਡੇ ਨਾਲ ਇਹਦੇ ਤੇ ਹਿੰਦੂ ਤੇ ਸਿੱਖਾਂ ਦੀਆਂ ਸੰਧੀਆਂ ਜੇ ਗੁਰੂ ਗੋਬਿੰਦ ਸਿੰਘ ਮਹਾਰਾਜ ਨਾ ਹੁੰਦੇ ਤਾਂ ਕੀ ਹੋਣਾ ਸੀ